ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸੰਧੂ। ਪਹਿਲਾਂ ਤਾਂ ਮਾਫੀ ਚਾਹੁੰਦਾ ਕਿ ਮੈਂ ਬਹੁਤ ਟਾਈਮ ਬਾਅਦ ਲਾਈਵ ਹੋਇਆ ਅੱਜ। ਲਾਈਵ ਨਹੀਂ, ਵੀਡੀਓ ਬਣਾ ਰਿਹਾ ਬਹੁਤ ਟਾਈਮ ਬਾਅਦ, ਕਾਫੀ ਟਾਈਮ ਹੋ ਗਿਆ। ਕਈ ਮੇਰੇ ਭਰਾ ਮੈਨੂੰ ਗਾਲਾਂ ਵੀ ਕੱਢਦੇ ਆ, ਉਹ ਵੀ ਆਪਦੀ ਜਗ੍ਹਾ ਤੇ ਸੱਚੇ ਆ, ਪਰ ਕੀ ਕਰਾਂ, ਸਾਰਿਆਂ ਨਾਲ ਗੱਲ ਨਹੀਂ ਹੋ ਪਾਉਂਦੀ, ਸਾਰਿਆਂ ਦੀਆਂ ਮੈਂ ਗੱਲਾਂ ਨਹੀਂ ਕਰ ਸਕਦਾ, ਸਾਰਿਆਂ ਨੂੰ ਮੈਂ ਸਮਝਾ ਨਹੀਂ ਸਕਦਾ। ਦੂਸਰੀ ਗੱਲ, ਮੈਂ 7-7 ਹਜ਼ਾਰ ਮੈਸੇਜ ਦੇ ਜਵਾਬ ਨਹੀਂ ਦੇ ਸਕਦਾ। ਸੋ ਕੋਸ਼ਿਸ਼ ਕਰਦਾ ਹਾਂ ਕੁਝ ਮੈਸੇਜਾਂ ਦੇ ਜਵਾਬ ਦੇਵਾਂ। ਹੁਣ ਮੈਂ ਕੋਸ਼ਿਸ਼ ਕਰਦਾ ਕਿ ਡੇਲੀ ਤਕਰੀਬਨ 1 ਘੰਟਾ ਮੈਂ ਤੁਹਾਡੇ ਮੈਸੇਜਾਂ ਦੇ ਜਵਾਬ ਦੇ ਸਕਾਂ। ਕੋਸ਼ਿਸ਼ ਆ, ਜ਼ਰੂਰ ਕਰੂੰਗਾ, ਮੈਂ ਜ਼ਰੂਰ ਦੇ ਰਿਹਾ। ਕਈ ਬੰਦਿਆਂ ਨੂੰ ਡੇਢ ਡੇਢ ਸਾਲ ਬਾਅਦ ਜਵਾਬ ਮਿਲਿਆ। ਉਹ ਮੇਰੀ ਮਜਬੂਰੀ ਆ ਕਿ ਇੱਕ ਤਾਂ ਸਕੂਲ ਦਾ ਹੋ ਜਾਂਦਾ, ਇੱਕ ਦਵਾਈਆਂ ਲੈ ਕੇ ਆਉਣੀਆਂ, ਉਹਨਾਂ ਨੂੰ ਬਣਾਉਣਾ, ਫਿਰ ਮਰੀਜ਼ ਤੋਰਨੇ, ਫਿਰ ਕਬੀਲਦਾਰੀ ਵੀ ਦੇਖਣੀ। ਸੋ ਬਹੁਤ ਕੁਛ ਰਲਿਆ ਮਿਲਿਆ। ਆਪਾਂ ਦਵਾਈ ਦੀ ਗੱਲ ਕਰਦੇ ਹਾਂ, ਜ਼ਿਆਦਾ ਤੁਹਾਡਾ ਮੈਂ ਟਾਈਮ ਨਹੀਂ ਲੈਂਦਾ ਕਿਉਂਕਿ ਆਪਾਂ ਬਹੁਤ ਟਾਈਮ ਥੋੜ੍ਹਾ ਹੁੰਦਾ ਅਤੇ ਦਵਾਈ ਨਾਲ ਰਿਲੇਟਡ ਹੀ ਆਪਾਂ ਗੱਲ ਕਰਿਆ ਕਰੀਏ ਤਾਂ ਵਧੀਆ। ਜਦੋਂ ਆਪਾਂ ਅੱਜ ਦਵਾਈ ਬਹੁਤ ਘੱਟ ਮਿਲ ਰਹੀ ਆ, ਠੱਗੀਆਂ ਬਹੁਤ ਜ਼ਿਆਦਾ ਹੋ ਰਹੀਆਂ। ਮੈਨੂੰ ਖੁਸ਼ੀ ਮਿਲਦੀ ਆ ਜਿਹੜੇ ਮੇਰੇ ਵੀਰ ਮੇਰੇ ਕੋਲੋਂ ਦਵਾਈ ਲੈ ਜਾਂਦੇ ਆ ਜਾਂ ਮੈਂ ਦਵਾਈ ਬਾਹਰ ਭੇਜਦਾ, ਜਦੋਂ ਉਹ ਇਹ ਕਹਿੰਦੇ ਆ ਕਿ ਅਸੀਂ 15 ਦਿਨ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਜਾਂ 20 ਦਿਨਾਂ ਦੀ ਦਵਾਈ ਨਾਲ 90% ਠੀਕ ਆ ਭਾਜੀ, ਹੋਰ ਕਿੰਨਾ ਚਿਰ ਖਾਣੀ ਪਊਗੀ? ਦਵਾਈ ਵੀਰੇ ਉਹ ਜਿਹੜੀ ਇੱਕ ਵਾਰੀ ਹੀ ਖਾਣੀ ਪਵੇ, ਵਾਰੀ-ਵਾਰੀ ਨਹੀਂ। ਪਰ ਮੇਰੀ ਨਿੱਜੀ ਰਾਏ ਇਹ ਆ ਕਿ ਆਪਾਂ ਕਮਾਉਣੇ ਆ, ਸਾਰੇ ਹੀ ਕਮਾਉਂਦੇ ਆ, ਤਾਂ ਸਾਲ 'ਚ ਇੱਕ ਵਾਰੀ ਸਰਦੀਆਂ ਜਾਂ ਗਰਮੀਆਂ 'ਚ, ਜਾਂ ਸਰਦੀਆਂ 'ਚ ਵੀ ਅਤੇ ਗਰਮੀਆਂ 'ਚ ਵੀ ਜਿਹੜੇ ਸਹਿੰਦੇ ਆ, ਕੁਛ ਇੱਦਾਂ ਦਾ ਖਾਣਾ ਚਾਹੀਦਾ ਆਪਦੇ ਸਰੀਰ ਲਈ ਕਿ ਆਪਾਂ ਨੂੰ ਬਿਮਾਰੀਆਂ ਘੱਟ ਲੱਗਣ। ਦੇਖੋ, ਸਿੱਧਾ ਜਿਹਾ ਲੌਜਿਕ ਇਹ ਆ ਕਿ ਜਦੋਂ ਆਪਾਂ ਬਿਮਾਰ ਹੋ ਜਾਂਦੇ, ਉਦੋਂ ਆਪਾਂ ਡਾਕਟਰ ਕੋਲੇ ਜਾਂਦੇ ਹਾਂ, 10, 20, 30, 40, 50 ਲੱਖ ਆਪਾਂ ਇੱਕ ਮਿੰਟ 'ਚ ਲਾ ਕੇ ਘਰ ਨੂੰ ਆ ਜਾਂਦੇ ਹਾਂ। ਉਹ ਕਹਿੰਦਾ ਟੈਸਟ ਕਰਾਓ, 25-30 ਹਜ਼ਾਰ ਦੇ ਟੈਸਟ ਆ, ਬਿਮਾਰੀ ਹੋ ਗਈ ਆ ਜੀ ਤੁਹਾਨੂੰ। ਫਿਰ ਆਪਾਂ ਨੂੰ ਉਹ ਪੈਸੇ ਚੁੱਭਦੇ ਨਹੀਂ, ਆਪਾਂ ਹੁੱਬ ਕੇ ਕਹਿੰਦੇ ਹਾਂ ਵੀ CMC ਗਏ ਸੀ, DMC ਗਏ ਸੀ ਜਾਂ ਫੋਰਟਿਸ 'ਚੋਂ ਇਲਾਜ ਚੱਲਦਾ, 25-25, 30-30 ਹਜ਼ਾਰ ਦੀ ਦਵਾਈ ਆਉਂਦੀ ਹੈ ਜੀ ਸਾਡੀ ਤਾਂ ਮਹੀਨੇ ਦੀ। ਉਹ ਹੁੱਬ ਕੇ ਦੱਸਣ ਵਾਲੀ ਗੱਲ ਨਹੀਂ, ਸ਼ਰਮ ਵਾਲੀ ਗੱਲ ਆ। ਉਦੋਂ ਚੰਗਾ ਇਹ ਆ ਕਿ ਤੁਸੀਂ ਸਾਲ 'ਚ ਇੱਕ ਵਾਰੀ 10, 20, 30, 50 ਹਜ਼ਾਰ ਰੁਪਈਆ ਆਪਦੇ ਸਰੀਰ 'ਤੇ ਲਾਓ ਕਿ ਬਿਮਾਰ ਹੋਵੋ ਹੀ ਨਾ। ਮੋਸਟਲੀ ਤਿੰਨ ਤਰ੍ਹਾਂ ਦੀਆਂ ਬਿਮਾਰੀਆਂ ਅੱਜ ਕੱਲ੍ਹ ਚੱਲ ਰਹੀਆਂ। ਇੱਕ ਤਾਂ ਯੂਰਿਕ ਐਸਿਡ ਵੱਧ ਰਿਹਾ, ਗਠੀਆ ਵੱਧ ਰਿਹਾ, ਦੂਸਰਾ ਮੋਟਾਪਾ ਵੱਧ ਰਿਹਾ, ਤੀਸਰਾ ਸੈਕਸੁਅਲ ਪ੍ਰੋਬਲਮ ਆ, ਸਪਰਮ ਕਾਊਂਟਿੰਗ ਬਹੁਤ ਡਾਊਨ ਹੋ ਰਹੀ ਆ। ਇਹ ਸਭ ਤੋਂ ਵੱਡੀ ਪ੍ਰੋਬਲਮ ਜਿਹੜੀਆਂ ਤਿੰਨੇ ਬਿਮਾਰੀਆਂ ਆ ਰਹੀਆਂ। ਯੂਰਿਕ ਐਸਿਡ ਵਧਣਾ, ਹੱਥ ਪੈਰ ਸੁੰਨ ਹੋ ਜਾਣੇ, ਜੋੜ ਦੁਖਣੇ, ਇਹ ਜਿਹੜੀ ਮੇਜਰ ਪ੍ਰੋਬਲਮ ਆ।
ਦੂਸਰੀ ਸੈਕਸ ਦੀ ਨਾਲ ਰਿਲੇਟਡ ਪ੍ਰੋਬਲਮ ਆ, ਬੱਚਾ ਪੈਦਾ ਕਰਨ ਦੇ ਕਾਬਲ ਹੀ ਨਾ ਰਹਿਣਾ ਜਾਂ ਸੈਕਸ ਸੰਬੰਧ ਬਣਾ ਹੀ ਨਾ ਪਾਉਣਾ ਜਾਂ ਸਪਰਮ ਕਾਊਂਟਿੰਗ ਬਿਲਕੁਲ ਜ਼ੀਰੋ ਨਿਲ ਹੋ ਜਾਣੀ। ਸੋ ਐਲੋਪੈਥੀ ਦੇ ਵਿੱਚ ਤਾਂ ਇਹਦਾ ਕੋਈ ਪ੍ਰੋਪਰ ਇਲਾਜ ਨਹੀਂ ਹੈਗਾ, ਪਰ ਆਯੁਰਵੈਦਿਕ ਦੇ ਵਿੱਚ ਇਲਾਜ ਬਿਲਕੁਲ 100% ਗਰੰਟੀ ਹੈ ਸ਼ੁਦਾ ਇਲਾਜ ਨੇ, ਬਹੁਤ ਅੱਛੇ ਅੱਛੇ ਨੁਸਖੇ ਨੇ। ਅੱਗੇ ਮੇਰੇ ਕੋਲ ਜਿਹੜਾ ਵੀ ਆਉਂਦਾ ਨਾ, ਮੈਂ ਉਹਨਾਂ ਨੂੰ ਪੜ੍ਹਨ ਵਾਸਤੇ ਆਮ ਹੀ ਦੇ ਦਿੰਦਾ। ਇਹ ਡਾਇਰੀਆਂ ਬਜ਼ੁਰਗਾਂ ਦੀਆਂ, ਜਿਨ੍ਹਾਂ ਨੇ ਪੁਰਾਣੇ ਤੋਂ ਪੁਰਾਣੇ ਨੁਸਖੇ ਲਿਖੇ ਆ, ਪੁਰਾਣੇ ਗ੍ਰੰਥ ਆ ਇਹ, ਉਹਨਾਂ ਦੇ ਤੱਤ ਕਰੇ ਆ, ਉਹਨਾਂ ਦੇ ਸਟੀਕ ਬਣਾਏ ਉਹਨਾਂ ਨੇ ਕਿ ਕੱਲ੍ਹ ਨੂੰ ਕਿਸੇ ਨੂੰ ਜੇ ਜ਼ਰੂਰਤ ਪਵੇ ਤਾਂ ਉਹ ਇਹ ਇਹਨਾਂ ਨੁਸਖਿਆਂ ਤੋਂ, ਇਹਨਾਂ ਕਿਤਾਬਾਂ ਤੋਂ ਦੇਖ ਕੇ ਬੰਦਾ ਬਣਾ ਸਕੇ, ਦਵਾਈ ਬਣਾ ਸਕੇ। ਸੋ ਇਹਦੇ ਵਿੱਚ ਬਹੁਤ ਬਹੁਤ ਹੀ ਜ਼ਿਆਦਾ ਘੈਂਟ ਘੈਂਟ ਨੁਸਖੇ ਲਿਖੇ ਆ। ਕਈ ਮੇਰੇ ਵੀਰ ਮੈਨੂੰ ਨਾ ਪੁੱਛ ਲੈਂਦੇ, ਫੋਨ ਕਰਦੇ ਆ ਕਿ ਭਾਜੀ ਆਹ ਪ੍ਰੋਬਲਮ ਆ, ਆਹ ਸਾਨੂੰ ਦਿੱਕਤ ਆ, ਪੈਸੇ ਕਿੰਨੇ ਕੁ ਲੱਗਣਗੇ? ਮੈਂ ਉਹਨਾਂ ਨੂੰ ਹਰੇਕ ਨੂੰ ਇਹੀ ਪੁੱਛਦਾ ਕਿ ਤੁਸੀਂ ਕਿੰਨੇ ਕੁ ਲਾਉਣੇ ਆ। ਉਹਦਾ ਕਾਰਨ ਕੀ ਆ? ਅੱਜ ਦੇ ਸਮੇਂ ਦੇ ਵਿੱਚ ਜਿੱਦਾਂ ਦਾ ਮਾਹੌਲ ਚੱਲ ਰਿਹਾ, ਜਿੱਦਾਂ ਦਾ ਕਰੋਨਾ ਦਾ ਸਿਸਟਮ ਆ, ਜਾਂ ਚਲੋ ਕਰੋਨਾ ਤਾਂ ਹੁਣ ਆਇਆ, ਆਉਣ ਵਾਲਾ ਸਮਾਂ ਜਾਂ ਪਿਛਲਾ ਸਮਾਂ ਟੱਪ ਗਿਆ, ਆਪਣੇ ਖਾਣੇ ਦੇ ਵਿੱਚ ਪ੍ਰੋਟੀਨ, ਫਾਈਬਰ ਖਤਮ ਹੋ ਗਿਆ। ਮੋਸਟਲੀ ਆਪਣੀ ਖੁਰਾਕ ਕੀ ਰਹਿ ਗਈ ਆ? ਰੋਟੀ ਆ ਅਤੇ ਜਾਂ ਇੱਕ ਗਲਾਸ ਦੁੱਧ। ਇਸ ਤੋਂ ਉੱਤੇ ਨਹੀਂ। ਪਹਿਲਾਂ ਛੋਲੇ ਚੱਬਦੇ ਸੀ, ਮੱਕੀ ਖਾਂਦੇ ਸੀ, ਕੱਚੀਆਂ ਸਬਜ਼ੀਆਂ, ਕੱਚੇ ਫਲ ਫਰੂਟ ਆਮ ਖਾਂਦੇ ਸੀ, ਤੋਰਾ ਬਹੁਤ ਸੀ। ਹੁਣ ਫਿਜ਼ੀਕਲੀ ਵਰਕ ਤਾਂ ਘੱਟ ਗਿਆ। ਸੋ ਫਿਜ਼ੀਕਲੀ ਵਰਕ ਘੱਟ ਗਿਆ ਅਤੇ ਮੈਦਾ ਖਾਣਾ ਆਪਾਂ ਜ਼ਿਆਦਾ ਸ਼ੁਰੂ ਕਰਤਾ। ਆਪਾਂ ਜਿਹੜੇ ਕਹਿ ਲਈਏ ਫੋਲਿਕ ਚੀਜ਼ਾਂ ਜਿਹੜੀਆਂ ਜਿਨ੍ਹਾਂ ਦਾ ਆਪਾਂ ਨੂੰ ਫਾਈਬਰ ਮਿਲਦਾ ਸੀ, ਉਹ ਖਤਮ ਕਰਤੀਆਂ। ਤੋ ਪ੍ਰੋਬਲਮਾਂ ਬਹੁਤ ਆ ਗਈਆਂ। ਪਰ ਜਿਹੜੇ ਪੁਰਾਣੇ ਗ੍ਰੰਥ ਸੀ, ਪੁਰਾਣੇ ਗ੍ਰੰਥਾਂ ਦੇ ਵਿੱਚ ਆਉਣ ਵਾਲੇ ਸਮੇਂ 'ਚ ਬੁਰੀਆਂ ਆਦਤਾਂ ਦੇ ਜਿਹੜੇ ਦੁਸ਼ਪ੍ਰਭਾਵ ਕੀ ਆਉਣਗੇ, ਉਹਨਾਂ ਦਾ ਕੀ ਇਲਾਜ ਆ, ਬਹੁਤ ਸੁਲਝੇ ਹੋਏ ਅਤੇ ਬੜੇ ਘੈਂਟ ਗਿਆਨੀ ਸੀ ਜਿਨ੍ਹਾਂ ਨੇ ਆਯੁਰਵੈਦਿਕ ਗ੍ਰੰਥ ਲਿਖੇ, ਐਵੇਂ ਦੇ ਨੁਸਖੇ ਲਿਖਤੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਕੰਮ ਕਰਦੇ ਰਹਿਣਗੇ। ਹੁਣ ਗੱਲ ਕਰਦੇ ਹਾਂ ਕਿ ਮੈਂ ਪੁੱਛ ਲੈਂਦਾ ਕਿ ਪੈਸੇ ਕਿੰਨੇ ਲੱਗਣਗੇ। ਉਹਦਾ ਕਾਰਨ ਕੀ ਆ ਕਿ ਸੋਨਾ ਭਸਮ ਹਰੇਕ ਬੰਦਾ ਖਾ ਨਹੀਂ ਸਕਦਾ ਅਤੇ ਹਰੇਕ ਬੰਦੇ ਨੂੰ ਵੈਦ ਪਾ ਕੇ ਦੇ ਨਹੀਂ ਸਕਦਾ, ਕਸਤੂਰੀ ਪਾ ਕੇ ਨਹੀਂ ਦੇ ਸਕਦਾ, ਕੇਸਰ ਪਾ ਕੇ ਨਹੀਂ ਦੇ ਸਕਦਾ, ਅੰਬਰ ਆ, ਜੁੰਦ ਬਦਸਤਰ ਆ, ਬਹੁਤ ਸਾਰੀਆਂ ਯਾਸ਼ਾ ਗੁੰਬਾ ਜਿਹੜੀਆਂ ਨਵੀਆਂ ਜੜੀ ਬੂਟੀਆਂ ਆ ਗਈਆਂ, ਕੀੜਾ ਜੜੀ ਆ, ਬਹੁਤ ਸਾਰੀਆਂ ਜੜੀ ਬੂਟੀਆਂ ਬਹੁਤ ਮਹਿੰਗੀਆਂ, ਬਹੁਤ ਸਾਰੀਆਂ ਭਸਮਾਂ ਕੁਸ਼ਤੇ ਬਹੁਤ ਮਹਿੰਗੇ ਆ, ਉਹ ਹਰੇਕ ਨੂੰ ਨਹੀਂ ਪਾਏ ਜਾ ਸਕਦੇ। ਹੁਣ ਕੁਸ਼ਤਾ ਸੋਨਾ ਬੈਦਨਾਥ ਹੀ 13,000 ਦੀ ਪ੍ਰਿੰਟਿੰਗ 'ਚ ਦਿੰਦਾ ਤੇ ਉਹ ਆਮ ਬੰਦਾ ਕਿੱਥੋਂ ਖਾ ਲਊਗਾ? ਸੋ ਪੁੱਛਣਾ ਪੈ ਜਾਂਦਾ ਕਿ ਭਾਈ ਕਿੰਨੇ ਕੁ ਪੈਸੇ ਲਾਉਣੇ ਆ। ਉਹ ਕਾਰਨ ਕੀ ਆ ਕਿ ਜੇ ਅਗਲੇ ਨੇ ਕੋਈ 10,000 ਲਾਉਣਾ ਤਾਂ ਮੈਂ ਉਹਨੂੰ ਸੁਜੈਸਟ ਕਰਾਂ ਕਿ 20,000 ਲਾ ਲਾ, ਨਹੀਂ ਐਵੇਂ ਨਹੀਂ ਚੰਗਾ ਲੱਗਦਾ। ਮੈਨੂੰ ਇਹ ਹੁੰਦਾ ਕਿ ਜੇ 10,000 ਜਾਂ 15,000 ਬੰਦੇ ਨੇ ਲਾਉਣਾ, ਮੈਂ ਉਸ ਤੋਂ ਘੱਟ 'ਚ ਜਾਂ ਉਸ ਦੇ ਆਸ-ਪਾਸ ਉਸ ਨੂੰ ਬਿਹਤਰ ਨੁਸਖਾ ਬਣਾ ਕੇ ਦੇ ਸਕਾਂ। ਕਾਰਨ ਇਹੀ ਹੁੰਦਾ ਕਿ ਮੈਂ ਤਾਂ ਹੀ ਪੁੱਛ ਲੈਂਦਾ ਹੁੰਦਾ ਕਿ ਉਸ ਨੂੰ ਗਾਈਡ ਕੀਤਾ ਜਾ ਸਕੇ। ਦੇਖੋ, ਜੇ ਮੈਂ ਦਵਾਈਆਂ ਬਣਾਉਣਾ ਤਾਂ ਮੇਰਾ ਫਰਜ਼ ਆ ਮੈਂ ਤੁਹਾਨੂੰ ਸਹੀ ਗਾਈਡ ਕਰਾਂ। ਮੇਰਾ ਇਹ ਸੁਭਾਅ ਆ ਕਿ ਮੈਂ ਜਿੰਨੇ ਵੀ ਪੈਸੇ ਕਿਸੇ ਤੋਂ ਦਵਾਈਆਂ ਦੇ ਲੈਂਦਾ ਆ ਤਾਂ ਉਹ ਮੇਰਾ ਬਾਬਾ ਜਾਣਦਾ ਆ ਕਿ ਮੈਂ ਤਕਰੀਬਨ 100% ਜਿੰਨੇ ਪੈਸੇ ਮੈਂ ਆਪਦੀ ਮਿਹਨਤ ਲੈਣੀ ਆ, ਮੈਂ ਉਸ ਨੂੰ ਪਹਿਲਾਂ ਹੀ ਕਹਿ ਦਿੰਦਾ ਕਿ ਮੈਂ ਇੰਨੇ ਪੈਸੇ ਲਊਂਗਾ, ਬਾਕੀ ਤੇਰੀ ਦਵਾਈ ਦੇ ਆ, ਉਹ ਤੂੰ ਤੇਰਾ ਕੋਈ ਮਿੱਤਰ ਮੰਡਲੀ ਚੋਂ ਤੇਰਾ ਕੋਈ ਸਕਾ ਸੰਬੰਧੀ ਮੈਨੂੰ ਦਵਾਈਆਂ ਲਿਆ ਕੇ ਦੇ ਜੇ, ਮੈਂ ਬਣਾ ਦੂੰ। ਆਹ ਵੀ ਹੁਣ ਮੈਂ ਜਿਹੜੀ ਦਵਾਈ ਬਣਾ ਰਿਹਾ ਹਾਂ, ਇਹ ਵੀ ਸੈਕਸ ਨਾਲ ਰਿਲੇਟਡ ਹੀ ਆ। ਕੁਵਤ ਵਾਹ, ਪਾਵਰ, ਸਪਰਮ ਕਾਊਂਟਿੰਗ, ਦਿਲ ਨਹੀਂ ਕਰਨਾ, ਇੰਦਰੀ ਦਾ ਸੁੰਗੜ ਜਾਣਾ, ਆਫਟਰ ਸੈਕਸ ਤੋਂ ਇੰਦਰੀ ਦਾ ਸੁੰਗੜ ਜਾਣਾ, ਜਾਂ ਦਿਲ ਹੀ ਨਾ ਕਰਨਾ, ਜਾਂ ਸਾਰਾ ਦਿਨ ਸੁਸਤੀ ਛਾਈ ਰਹਿਣੀ, ਲੱਤਾਂ ਬਾਹਾਂ ਦਰਦ ਕਰਦੀਆਂ ਰਹਿਣੀਆਂ, ਅੰਗ ਪੈਰ ਢਿੱਲੇ ਰਹਿਣੇ, ਵਾਈਫ ਦੇ ਨਾਲ ਪਏ ਹੋਣ ਦੇ ਬਾਵਜੂਦ ਵੀ ਦਿਲ ਹੀ ਨਾ ਕਰਨਾ, ਰੋਮਾਂਸ ਨੂੰ ਦਿਲ ਨਾ ਕਰਨਾ, ਜਾਂ ਕਿਸੇ ਤਰ੍ਹਾਂ ਦਾ ਫਿਜ਼ੀਕਲ ਰਿਲੇਸ਼ਨ ਬਣਾਉਣ ਦੇ ਕਾਬਲ ਹੀ ਨਾ ਰਹਿਣਾ। ਸੋ ਇਹ ਸਾਰੀਆਂ ਦਿੱਕਤਾਂ ਦੀ ਜਿਹੜੀ ਦਵਾਈ ਬਣਦੀ ਹੈ, ਆਮ ਹੀ ਆਪਾਂ ਬਣਾਉਂਦੇ ਰਹਿੰਦੇ ਹਾਂ। ਸੋ ਅੱਜ ਦੋ ਨੁਸਖੇ ਮੈਂ ਤੁਹਾਨੂੰ ਦੱਸੂੰਗਾ। ਇੱਕ ਤਾਂ ਇਹ ਜਿਹੜਾ ਮੈਂ ਬਣਾ ਰਿਹਾ, ਇਹ ਦੱਸੂੰਗਾ ਵੀ ਕਿਵੇਂ ਆ, ਕੀ ਕਰੀਦਾ, ਕਿਵੇਂ ਬਣਾਈਦਾ, ਸਾਰੀ ਡਿਟੇਲ ਦੇਊਂਗਾ। ਇੱਕ ਮੈਂ ਦੱਸੂੰਗਾ ਕਿ ਜਿਨ੍ਹਾਂ ਨੂੰ ਗਠੀਏ ਦੀ ਪ੍ਰੋਬਲਮ ਆ ਜਾਂ ਯੂਰਿਕ ਐਸਿਡ ਵੱਧ ਗਿਆ ਆ, ਅਧਰੰਗ ਦੀ ਸ਼ਿਕਾਇਤ ਆ, ਕੋਈ ਅੰਗ ਖੜ ਗਿਆ ਆ, ਕੋਈ ਅੰਗ ਪੈਰ ਦੇ ਵਿੱਚ ਬਲੋਕੇਜ ਹੋ ਗਈ ਆ, ਜਾਂ ਕਿਸੇ ਤਰ੍ਹਾਂ ਦਾ ਆਕੜ ਗਿਆ, ਅੰਗ ਆਕੜ ਜਾਂਦੇ ਆ। ਕਈ ਮੇਰੇ ਭੈਣ ਭਰਾਵਾਂ ਦੇ ਨਾ ਹੱਥ ਆਕੜ ਜਾਂਦੇ ਆ ਜਾਂ ਬਾਂਹ ਆਕੜ ਜਾਂਦੀ ਆ, ਬਾਂਹ ਸੌਂ ਜਾਂਦੀ ਆ ਰਾਤ ਨੂੰ, ਇੱਦਾਂ ਦੀਆਂ ਪ੍ਰੋਬਲਮ ਆਉਂਦੀਆਂ ਰਹਿੰਦੀਆਂ ਉਹਨਾਂ ਦੇ। ਸੋ ਉਹਨਾਂ ਲਈ ਜਿਹੜੀ ਦਵਾਈ ਮੈਂ ਦੱਸਣ ਲੱਗਾ, ਤੁਸੀਂ ਲਿਖ ਲਓ, ਇਹ ਇੱਥੇ ਵੀ ਡਿਟੇਲ ਮੈਂ ਪਾ ਦੂੰਗਾ, ਬੋਲ ਵੀ ਦਿੰਦਾ। ਜਿਨ੍ਹਾਂ ਦੇ ਯੂਰੀਆ ਵੱਧ ਜਾਂਦਾ ਆ, ਹੱਥ ਪੈਰ ਆਕੜ ਜਾਂਦੇ ਆ, ਬਾਂਹ ਆਕੜ ਜਾਂਦੀ ਆ, ਜਾਂ ਅਧਰੰਗ ਦੀ ਸ਼ਿਕਾਇਤ ਆ, ਗਠੀਏ ਦੀ ਸ਼ਿਕਾਇਤ ਆ, ਜਾਂ ਰੀਂਗਣ ਵਾਹ ਦੀ ਸ਼ਿਕਾਇਤ ਆ, ਉਹਨਾਂ ਵਾਸਤੇ ਸਭ ਤੋਂ ਬੈਸਟ ਨੁਸਖਾ ਆ। ਸਮਾਨ ਕੀ ਕੁਛ ਚਾਹੀਦਾ? ਆਪਾਂ ਨੂੰ ਚਾਹੀਦਾ ਲਸਣ, ਘੱਟੋ ਘੱਟ ਆਪਾਂ ਨੂੰ 2.5 ਕਿਲੋ ਲਸਣ ਦੀਆਂ ਤੁਰੀਆਂ ਚਾਹੀਦੀਆਂ, ਛਿੱਲ ਕੇ ਤੁਰੀ ਕੱਢ ਲੈਣੀ ਲਸਣ ਦੀ 2.5 ਕਿਲੋ। ਉਹਨੂੰ ਕੂੰਡੇ 'ਚ ਕੁੱਟ ਲੈਣਾ ਲੱਸੀ ਪਾ ਕੇ, ਖੱਟੀ ਲੱਸੀ ਪਾ ਕੇ ਚੰਗੀ ਤਰ੍ਹਾਂ ਪੀਸ ਕੇ, ਇੰਨਾ ਕੁ ਪੀਸਣਾ ਕਿ ਐਂ ਕਰਿਆ ਫੀਲ ਨਾ ਹੋਵੇ। ਪੀਸ ਕੇ ਉਹਨੂੰ ਧੁੱਪੇ ਸੁਕਾ ਦੇਣਾ। ਲਸਣ 2.5 ਕਿਲੋ ਨੂੰ ਲੱਸੀ ਦੇ ਵਿੱਚ ਪੀਸਣਾ, ਚਟਨੀ ਵਾਂਗੂ ਕੁੱਟਣਾ ਕੂੰਡੇ ਦੇ ਵਿੱਚ ਕੁੱਟ ਕੇ, ਤੇ ਉਹਨੂੰ ਜਦੋਂ ਬਰੀਕ ਹੋ ਗਿਆ ਤਾਂ ਉਹਨੂੰ ਤੁਸੀਂ ਧੁੱਪੇ ਸੁਕਾ ਦੇਣਾ। ਲਸਣ ਨੂੰ ਸੁਕਾਉਣ ਤੋਂ ਬਾਅਦ ਆਪਾਂ ਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ, 3 ਕਿਲੋ ਜਾਂ 4 ਕਿਲੋ ਦੁੱਧ ਦਾ ਖੋਆ ਬਣਾਉਣਾ ਤੇ ਪਾਈਆ ਘਿਓ ਚਾਹੀਦਾ ਦੇਸੀ ਤੇ 5 ਕਿਲੋ ਖੰਡ ਦੀ ਚਾਸਨੀ ਚਾਹੀਦੀ। ਦੁਬਾਰਾ ਇਹ ਤੋਂ ਬਾਅਦ ਦਵਾਈਆਂ ਹੋਰ ਆ, ਫਿਰ ਦੱਸਦਾ। ਪਹਿਲਾਂ ਤਾਂ 2.5 ਕਿਲੋ, 2-2.5 ਕਿਲੋ ਲਸਣ ਨੂੰ ਛਿੱਲ ਕੇ ਤੁਰੀਆਂ ਕੱਢ ਲੈਣੀਆਂ। ਤੁਰੀਆਂ ਕੱਢ ਕੇ ਉਹਨਾਂ ਨੂੰ ਕੂੰਡੇ 'ਚ ਕੁੱਟ ਲੈਣਾ, ਮਿਕਸੀ 'ਚ ਗ੍ਰਾਈਂਡ ਨਹੀਂ ਕਰਨਾ, ਕੂੰਡੇ 'ਚ ਕੁੱਟਣਾ। ਕੂੰਡੇ 'ਚ ਚੰਗੀ ਤਰ੍ਹਾਂ ਰਗੜ ਕੇ ਲੱਸੀ ਪਾ ਕੇ ਰਗੜਨਾ, ਖੱਟੀ ਲੱਸੀ, ਪੁਰਾਣੀ ਬੇਹੀ ਖੱਟੀ ਲੱਸੀ ਜਿੰਨੀ ਬੇਹੀ ਮਿਲ ਜੇ, ਰਗੜ ਰਗੜ ਕੇ ਚੰਗੀ ਤਰ੍ਹਾਂ, ਤੇ ਉਹਨੂੰ ਜਦੋਂ ਐਂ ਚਟਨੀ ਨੂੰ ਚੱਕ ਕੇ ਦੇਖਣਾ ਕਿ ਬਿਲਕੁਲ ਮਹੀਨ ਹੋ ਗਈ ਹੋਵੇ, ਤੇ ਜਦੋਂ ਬਿਲਕੁਲ ਰਗੜੀ ਗਈ ਉਹਨੂੰ ਧੁੱਪੇ ਸੁਕਾ ਦੇਣਾ, ਕਿਸੇ ਥਾਲੀ 'ਚ ਪਾ ਕੇ ਸੁਕਾ ਦਿਓ। 2 ਦਿਨ ਲੱਗਣ, 3 ਦਿਨ ਲੱਗਣ, 1 ਦਿਨ ਲੱਗੇ, ਧੁੱਪੇ ਜੇ ਸੁਕਾ ਦਿਓ। ਫਿਰ 4 ਕਿਲੋ ਦੁੱਧ ਦਾ ਖੋਆ ਕਰੋ। ਜਦੋਂ ਖੋਆ ਬਣਨ ਵਾਲਾ ਹੋਵੇ, ਇਹ ਜਿਹੜੀ ਪਾਊਡਰ ਸੁੱਕ ਗਿਆ ਸੀ ਲਸਣ ਦਾ, ਇਹਨੂੰ ਖੋਏ 'ਚ ਮਿਲਾ ਦਿਓ। ਖੋਏ 'ਚ ਮਿਲਾ ਕੇ ਤਾਂ ਇਹਦੇ ਵਿੱਚ ਤੁਸੀਂ ਜਿਹੜੀ ਚਾਸਨੀ ਕਿਹਾ ਸੀ, ਜਦੋਂ ਲਸਣ ਨੂੰ ਖੋਏ 'ਚ ਮਿਲਾਤਾ ਤਾਂ ਪਾਈਆ ਘਿਓ ਪਾ ਕੇ ਇਹਨੂੰ ਭੁੰਨ ਦੇਣਾ। ਲਸਣ ਜਿਹੜਾ ਸੁਕਾਇਆ ਸੀ, 4 ਕਿਲੋ ਦੁੱਧ ਦਾ ਖੋਆ ਕਰੋ, ਜਦੋਂ ਖੋਆ ਬਣ ਜੇ ਲਸਣ ਵਿੱਚ ਪਾ ਦਿਓ, ਪਾਈਆ ਘਿਓ ਪਾ ਕੇ ਇਹਨੂੰ ਭੁੰਨ ਦਿਓ ਘਿਓ ਨਾਲ। ਜਦੋਂ ਭੁੰਨਤਾ ਫਿਰ 4-5 ਕਿਲੋ ਮਿਸ਼ਰੀ ਲੈ ਕੇ ਉਹਦੀ ਚਾਸਨੀ ਤਿਆਰ ਕਰਕੇ ਰੱਖ ਲਿਓ, ਚਾਸਨੀ ਵਿੱਚ ਪਾ ਦਿਓ ਜੀ, ਜਾਂ ਮਿਸ਼ਰੀ ਦਾ ਪਾਊਡਰ ਵੈਸੇ ਪਾ ਦਿਓ, ਨਹੀਂ ਤਾਂ ਚਾਸਨੀ ਤਿਆਰ ਕਰਕੇ ਰੱਖੋ। 5 ਕਿਲੋ ਮਿਸ਼ਰੀ ਦੀ ਜਾਂ ਖੰਡ ਦੀ ਚਾਸਨੀ, ਜਦੋਂ ਤੁਸੀਂ ਇਹਦੇ ਵਿੱਚ ਲਸਣ ਮਿਲਾਤਾ, ਘਿਓ 'ਚ ਭੁੰਨ ਲਿਆ, ਤਾਂ ਇਹਨੂੰ ਚਾਸਨੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਰੱਖ ਦੇਣਾ। ਇਹਦੇ ਵਿੱਚ ਫਿਰ ਚੀਜ਼ਾਂ ਆਪਾਂ ਪਾਉਣੀਆਂ, ਨੋਟ ਕਰ ਲਓ। ਵੱਡਾ ਜੰਤਰ, ਪਤੀਸ, ਕਚੂਰ, ਗਲੋਹ, ਸੁੰਡ, ਦਿਆਰ ਬੂਰ, ਵਿਧਾਰਾ, ਚਿੱਤਰਾ, ਅਜਮੌਦ, ਅਜਵਾਇਣ, ਸਤਾਵਰ, ਇੱਟ ਸੱਟ। ਦੁਬਾਰਾ ਸੁਣ ਲਓ। ਵੱਡਾ ਜੰਤਰ, ਪਤੀਸ, ਕਚੂਰ, ਗਲੋਹ, ਸੁੰਡ, ਦਿਆਰ ਦਾ ਬੂਰਾ, ਵਿਧਾਰਾ, ਚਿੱਤਰਾ, ਅਜਮੋਦ, ਜਵੈਣ, ਸਤਾਵਰ ਤੇ ਇੱਟ ਸਿੱਟ। ਇਹ ਚੀਜ਼ਾਂ ਲੈਣੀਆਂ 40-40 ਗ੍ਰਾਮ ਤੇ ਕੱਪੜ ਛਾਣ ਕਰ ਲੈਣਾ, ਪੀਸ ਕੇ ਕੱਪੜ ਛਾਣ ਕਰ ਲੈਣਾ, ਇਹ ਵੀ ਵਿੱਚ ਮਿਲਾ ਦੇਣੀ ਆ। ਫਿਰ ਆਪਾਂ ਮਿਲਾਉਣੀ ਆ ਜੀ ਮੱਘਾਂ ਤੇ ਵਾਇਵੜਿੰਗ 10-10 ਗ੍ਰਾਮ, 10 ਗ੍ਰਾਮ ਮੱਘਾਂ, 10 ਗ੍ਰਾਮ ਵਾਇਵੜਿੰਗ, ਇਹ ਵੀ ਵਿੱਚ ਪੀਸ ਕੇ ਕੱਪੜ ਛਾਣ ਕਰਕੇ ਮਿਲਾ ਦੇਣੇ ਆ।
ਹੁਣ ਸਾਰੇ ਸਮਾਨ ਦੇ ਵਿੱਚ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ, ਘੋਟ ਕੇ ਤੇ ਇਹਦੀਆਂ ਗੋਲੀਆਂ ਬਣਾ ਲੈਣੀਆਂ। 6 ਮਾਸੇ ਦੀ ਇੱਕ ਗੋਲੀ ਬਣਾਉਣੀ ਆ, ਜਿੰਨਾ ਕੁ ਕਾਲਾ ਛੋਲਿਆਂ ਦਾ ਦਾਣਾ ਹੁੰਦਾ ਉਸ ਤੋਂ ਥੋੜ੍ਹੀ ਜਿਹੀ ਵੱਡੀ ਗੋਲੀ ਬਣਾ ਲਓ। 2 ਗੋਲੀਆਂ ਸਵੇਰੇ ਤੇ 2 ਸ਼ਾਮ ਨੂੰ ਬੰਦੇ ਨੂੰ ਪਾਣੀ ਨਾਲ ਦੇਣੀਆਂ। ਅੰਗ ਪੈਰ ਆਕੜ ਗਏ ਹੋਣ, ਜਕੜਨ ਹੋ ਗਈ ਹੋਵੇ ਅੰਗਾਂ 'ਚ, ਸਰਵਾਈਕਲ ਦੀ ਪ੍ਰੋਬਲਮ ਹੋਵੇ, ਕੋਈ ਅੰਗ ਖੜ ਗਿਆ, ਸੱਟ ਲੱਗੀ ਤੇ ਦਰਦ ਕਰਦਾ ਆ, ਪਲੱਸ ਗਠੀਏ ਦੀ ਜਾਂ ਰੀਂਗਣਵਾ ਦੀ ਪ੍ਰੋਬਲਮ ਆ, ਜਾਂ ਅਧਰੰਗ ਦਾ ਦੌਰਾ ਪੈ ਕੇ ਹਟਿਆ, ਸੈੱਟ ਨਹੀਂ ਹੋ ਰਿਹਾ। 84 ਤਰ੍ਹਾਂ ਦੀ ਵਾ, ਜਿਹਨੂੰ ਵਾਈ ਕਹਿ ਦਿੰਦੇ ਆਪਾਂ, 84 ਤਰ੍ਹਾਂ ਦੀ ਵਾਸਤੇ ਗੋਲੀਆਂ ਹੈ। 84 ਤਰ੍ਹਾਂ ਦੀ ਵਾ ਨੂੰ ਇਹ ਗੋਲੀਆਂ ਛੂਮੰਤਰ ਕਰ ਦਿੰਦੀਆਂ। ਮੈਨੂੰ ਨਾ ਪੁੱਛਿਓ ਕਿ ਮੇਰੇ ਕੋਲ ਹੈਗੀਆਂ ਕਿ ਨਹੀਂ ਹੈਗੀਆਂ, ਤੁਸੀਂ ਆਪ ਬਣਾਓ, ਆਪਦੇ ਡਾਕਟਰ ਆਪ ਬਣੋ। ਮੇਰੇ ਵਰਗਾ 5000 ਰੁਪਈਆ ਦਵਾਈ ਤੇ ਲਾ ਕੇ 50 ਕਮਾਉਂਦਾ, ਸੋ ਲੋੜ ਆ ਆਪਦੇ ਡਾਕਟਰ ਆਪ ਬਣੋ। ਨੁਸਖਾ ਸਾਰਾ ਦੱਸਤਾ, ਕੋਈ ਓਹਲਾ ਨਹੀਂ ਕੋਈ। ਇੱਕ ਮੈਂ ਹੋਰ ਗੱਲ ਕਰਾਂ, ਮੈਂ ਨਾ ਬੜੇ ਯੂਟਿਊਬਰ ਮੇਰੇ ਵੈਦ ਭਰਾ ਦੇਖਦਾ, ਫੇਸਬੁੱਕੀ ਵੈਦ ਭਰਾ, ਯੂਟਿਊਬਰ, ਉਹ ਨਾ ਪੂਰਾ ਨੁਸਖਾ ਨਹੀਂ ਦੱਸਦੇ, ਕੋਈ ਨਾ ਕੋਈ ਚੀਜ਼ ਵਿੱਚੋਂ ਛੁਪਾ ਲੈਂਦੇ ਆ ਜਿਹੜੀ ਕਿ ਵੈਦ ਨੂੰ ਪਤਾ ਲੱਗ ਜਾਂਦੀ ਆ ਕਿ ਇਹਨੇ ਕੋਈ ਚੀਜ਼ ਛੁਪਾ ਲਈ ਆ, ਆਮ ਬੰਦੇ ਨੂੰ ਪਤਾ ਨਹੀਂ ਲੱਗਦੀ। ਸੋ ਮੇਰੀ ਇਹ ਹੁੰਦੀ ਆ ਕਿ ਮੈਂ ਹੂ ਬਹੂ ਜੋ ਜਿਵੇਂ ਹੈ ਮੈਂ ਉਵੇਂ ਹੀ ਦੱਸ ਦਿੰਦਾ। ਆ ਗ੍ਰੰਥ ਤੋਂ ਨੋਟ ਕਰਕੇ ਤੁਹਾਨੂੰ ਉਵੇਂ ਦਾ ਉਵੇਂ ਹੂ ਬਹੂ ਹੀ ਮੈਂ ਦੱਸਤਾ ਵੀ ਆਹ ਚੀਜ਼ਾਂ ਪੈਣੀਆਂ, ਆਹ ਨਹੀਂ ਪੈਣੀਆਂ। ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਜਿਹੜੀ ਦਵਾ ਮੈਂ ਬਣਾ ਰਿਹਾ। ਮੈਂ ਬੇਟੇ ਮੋਬਾਈਲ ਹੱਥ 'ਚ ਫੜ ਲਾ, ਐਂ ਸਟੈਂਡ ਸਣੇ ਫੜ ਲਾ। ਹਾਂਜੀ, ਨਹੀਂ ਰੱਖਦੇ ਇੱਕ ਵਾਰੀ ਜਦੋਂ ਆਪਾਂ ਦਿਖਾਉਣਾ। ਆਹ ਦਵਾਈ ਮੈਂ ਪੀਸ ਰਿਹਾ, ਜਿਹੜੀ ਦਵਾਈ ਮੈਂ ਬਣਾ ਰਿਹਾ ਤਕਰੀਬਨ ਇਹ 2 ਜਣਿਆਂ ਦੀ ਬਣਾ ਰਿਹਾ। ਮਹਿੰਗੀ ਆ ਦਵਾਈ ਕਿਉਂਕਿ ਸੋਨਾ, ਕਸਤੂਰੀ, ਕੇਸਰ ਵਿੱਚ ਹੈਗਾ ਆ। ਸੋ ਦੱਸ ਦਿੰਦਾ ਮੈਂ ਕੀ ਪੈਣਾ, ਕਿਵੇਂ ਪੈਣਾ। ਕੋਸ਼ਿਸ਼ ਕਰੋ ਆਪ ਬਣਾਉਣ ਦੀ, ਮੇਰੀ ਮਦਦ ਚਾਹੀਦੀ ਆ, ਮੈਂ ਹਾਜ਼ਰ ਹਾਂ। ਇੱਥੇ ਆ ਕੇ ਫਿਰੋਜ਼ਪੁਰ ਦਾ ਮੈਂ ਰਹਿਣ ਵਾਲਾ ਆ, ਅਫਸਰ ਕਲੋਨੀ, ਕੋਠੀ ਨੰਬਰ 46 46, ਫਿਰੋਜ਼ਪੁਰ ਸਿਟੀ, ਸਟੇਡੀਅਮ ਦੇ ਮਗਰ ਮੇਰਾ ਘਰ ਆ। ਇੱਥੇ ਆ ਕੇ ਤੁਸੀਂ ਮੇਰੇ ਤੋਂ ਰਾਏ ਲੈ ਲਓ, ਗਾਈਡ ਲੈ ਲਓ, ਨੁਸਖਾ ਲਿਖ ਕੇ ਲੈ ਜਾਓ, ਮੈਨੂੰ ਕੋਈ ਇਤਰਾਜ਼ ਨਹੀਂ, ਜਦੋਂ ਮਰਜ਼ੀ ਆਓ। 2 ਵਜੇ ਤੋਂ ਬਾਅਦ ਹਰ ਰੋਜ਼ ਮੈਂ ਘਰੇ ਹੁੰਨਾ, ਮੰਗਲਵਾਰ ਤੇ ਸ਼ੁੱਕਰਵਾਰ, ਕਿਉਂਕਿ ਪਹਿਲਾਂ ਮੈਂ ਐਤਵਾਰ ਹੁੰਨਾ ਤੇ ਐਤਵਾਰ ਹੁਣ ਲੋਕਡਾਊਨ ਲੱਗ ਗਿਆ। ਮੰਗਲਵਾਰ ਸ਼ੁੱਕਰਵਾਰ 2 ਵਜੇ ਤੋਂ ਮਗਰੋਂ ਮੈਂ ਘਰ ਹੀ ਹੁੰਨਾ, ਜਦੋਂ ਮਰਜ਼ੀ ਆ ਜਾਓ। ਜਿਹੜਾ ਹੁਣ ਨੁਸਖਾ ਦੂਜਾ ਦੱਸਣ ਲੱਗਾ ਮੈਂ, ਇਹ ਆ ਆਪਾਂ ਨੂੰ ਮਰਦਾਨਾ ਤਾਕਤ, ਧਾਤ, ਕੂਵਤ ਵਾ ਤਾਕਤ, ਸਪਰਮ ਗਿਣਤੀ ਘਟ ਜਾਣੀ ਆਦਿ ਲਈ ਹੈ। ਇਹ ਸਭ ਲਈ ਬਣਾਉਣਾ ਵੀ ਬੜਾ ਸੌਖਾ, ਥੋੜ੍ਹਾ ਜਿਹਾ ਮਹਿੰਗਾ, ਕੁਝ ਆਈਟਮਾਂ ਵਿੱਚ ਮਹਿੰਗੀਆਂ, ਉਹ 2 ਜਾਣੇ ਜਾਂ 3 ਜਾਣੇ ਰਲ ਕੇ ਬਣਾ ਲਓ ਤਾਂ ਤੁਹਾਡਾ ਵਧੀਆ ਸੈੱਟ ਹੋ ਜਾਊਗਾ।
ਗਲ ਦੁਖਣ ਲੱਗ ਪੈਂਦਾ ਨਾ, ਘੱਟਾ ਮਿੱਟੀ ਜਾਂ ਚੜ੍ਹਦਾ ਤੇ ਪਾਣੀ ਪੀਣਾ ਪੈਂਦਾ। ਸੋ ਨੋਟ ਕਰੋ ਹੁਣ ਦੂਜਾ ਨੁਸਖਾ। ਨਿੱਕੀ ਲਾਚੀ, ਕੇਸਰ, ਬੰਗ ਭਸਮ, ਜਵੱਤਰੀ, ਜੈਫਲ, ਸਮੁੰਦਰ ਸੁਖ, ਅਕਰਕਰਾ ਇਰਾਨੀ, ਲੌਂਗ, ਭੰਗ ਦੇ ਬੀ, ਦਾਲਚੀਨੀ, ਕਾਲੇ ਅਬਰਕ ਦਾ ਕੁਸ਼ਤਾ, ਰੂਮੀ ਮਸਤਕੀ ਤੇ ਕੌਂਚ ਬੀ। ਦੁਬਾਰਾ ਦੱਸ ਦਿੰਦਾ ਮੈਂ। ਨਿੱਕੀ ਲਾਚੀ, ਕੇਸਰ, ਕਲੀ ਭਸਮ ਜਾਂ ਬੰਗ ਭਸਮ, ਜਵੱਤਰੀ, ਜੈਫਲ, ਸਮੁੰਦਰ ਸੋਖ, ਲੌਂਗ, ਅਕਰਕਰਾ ਇਰਾਨੀ, ਭੰਗ ਦੇ ਬੀ, ਦਾਲਚੀਨੀ, ਕਾਲੇ ਅਬਰਕ ਦਾ ਕੁਸ਼ਤਾ, ਰੂਮੀ ਮਸਤਕੀ, ਕੌਂਚ ਬੀ, 10-10 ਗ੍ਰਾਮ, 10-10 ਗ੍ਰਾਮ। ਪੁਰਾਣਾ ਜਿਹੜਾ ਤੋਲਾ ਸੀ ਉਹ 12 ਗ੍ਰਾਮ ਦਾ ਸੀ, ਤੁਸੀਂ 10 ਜਾਂ 12 ਗ੍ਰਾਮ ਲੈ ਸਕਦੇ ਹੋ। ਹਰੇਕ ਚੀਜ਼ 10-10 ਗ੍ਰਾਮ, ਇੱਕ ਇੱਕ ਤੋਲਾ। ਅੱਗੇ ਕਸਤੂਰੀ, ਅਫੀਮ, ਸ਼ੁੱਧ ਅਫੀਮ। ਸ਼ੁੱਧ ਦਾ ਮਤਲਬ ਆ ਅਫੀਮ ਲੈਣੀ ਆ, 50 ਗ੍ਰਾਮ ਅਫੀਮ ਲਈ ਸ਼ੁੱਧ, ਤਾਂ ਉਹਨੂੰ ਪਾਣੀ 'ਚ ਘੋਲ ਦੇਣਾ। 50 ਗ੍ਰਾਮ ਨੂੰ 1 ਲੀਟਰ ਪਾਣੀ 'ਚ ਘੋਲ ਦਿਓ। ਕੱਪੜੇ ਦਾ, ਪੱਗ ਦਾ ਕੱਪੜਾ ਜਾਂ ਮਲਮਲ ਦਾ ਦੂਹਰਾ ਤੀਹਰਾ ਕਰਕੇ ਉਹਨੂੰ ਪੁਣ ਲਓ। ਪੁਣ ਕੇ ਜਿਹੜਾ ਉਹ ਪਾਣੀ ਆ ਉਹਨੂੰ ਜਿਵੇਂ ਆਪਾਂ ਖੋਆ ਮਾਰੀ ਦਾ ਦੁੱਧ ਦਾ, ਇੱਦਾਂ ਲੋ ਫਲੇਮ 'ਤੇ ਰੱਖ ਕੇ ਹੌਲੀ ਹੌਲੀ ਖੁਰਚਣਾ ਮਾਰੀ ਚੱਲੋ, ਪਾਣੀ ਉੱਡ ਜੂਗਾ, ਜਿਹੜਾ ਥੱਲੇ ਬਚੂਗਾ ਉਹ ਅਫੀਮ ਸ਼ੁੱਧ ਹੋ ਗਈ, ਤਾਂ ਉਹ ਪਾਉਣਾ ਵਿੱਚ। ਕਸਤੂਰੀ, ਅਫੀਮ, ਕੁਸ਼ਤਾ ਚਾਂਦੀ, ਕੁਸ਼ਤਾ ਸਿੰਗਰਫ, ਇਹ ਲੈਣੇ ਤੁਸੀਂ 5-5 ਗ੍ਰਾਮ। 5 ਗ੍ਰਾਮ ਕਸਤੂਰੀ, ਕਸਤੂਰੀ ਘੱਟ ਵੀ ਪਾ ਸਕਦੇ ਹੋ, 2 ਗ੍ਰਾਮ ਪਾ ਲਓ, 3 ਪਾ ਲਓ, ਤੁਹਾਡੇ ਤੇ ਆ। ਅਫੀਮ, ਕੁਸ਼ਤਾ ਚਾਂਦੀ ਤੇ ਕੁਸ਼ਤਾ ਸਿੰਗਰਫ 5-5 ਗ੍ਰਾਮ ਤੇ ਸੋਨਾ ਭਸਮ 2 ਗ੍ਰਾਮ, ਸੋਨਾ ਭਸਮ 2 ਗ੍ਰਾਮ। ਇਹ ਸਾਰੀਆਂ ਚੀਜ਼ਾਂ ਲੈ ਲੈਣੀਆਂ। ਜਿੰਨੇ ਬੂਟੀਆਂ ਜਿਹੜੀਆਂ ਉਹਨਾਂ ਨੂੰ ਪੀਸ ਕੇ ਕੱਪੜਛਾਣ ਕਰ ਲਓ, ਸਾਰੀਆਂ ਭਸਮਾਂ ਵਿੱਚ ਰਲਾ ਲਓ। ਚੰਗੀ ਤਰ੍ਹਾਂ ਇਹਨੂੰ ਘੱਟੋ ਘੱਟ ਅੱਧਾ ਘੰਟਾ, ਪੌਣਾ ਘੰਟਾ ਰਗੜੋ, ਆਪਸ ਵਿੱਚ ਚੰਗੀ ਤਰ੍ਹਾਂ ਮਿਕਸ ਇੱਕ ਜਾਨ ਕਰ ਦਿਓ। ਹੁਣ ਇਸ ਤੋਂ ਅੱਗੇ ਦੋ ਤਰੀਕੇ ਆ, ਇੱਕ ਤਾਂ ਹੈ ਗੋਲੀ ਬਣਾਉਣ ਦਾ, ਇੱਕ ਤਾਂ ਹੈ ਮਾਜਨ ਬਣਾਉਣ ਦਾ। ਗੋਲੀ ਵਾਲਾ ਮੈਂ ਬਣਾ ਰਿਹਾ, ਮਾਜਨ ਬਣਾਉਣ ਦਾ ਤਰੀਕਾ ਦੱਸ ਦਿੰਦਾ ਕਿ ਇਹ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਰਗੜ ਕੇ ਤਾਂ ਨਾਰੀਅਲ ਦਾ ਜੁੱਟ ਲੈ ਲੈਣਾ, ਨਾਰੀਅਲ ਦਾ ਜੁੱਟ, ਠੀਕ ਹੈ, ਐਡਾ ਕੁ ਜੁੱਟ ਜਿੱਡਾ ਵੱਡਾ ਮਿਲ ਜੇ, ਤਾਂ ਉਹਦੇ ਵਿੱਚੋਂ ਮੋਰੀ ਕੱਢ ਲੈਣੀ ਹੈ ਇੱਕ। ਮੋਰੀ ਕੱਢ ਕੇ ਇਹ ਸਾਰਾ ਸਮਾਨ ਉਹਦੇ ਵਿੱਚ ਪਾ ਦੇਣਾ, ਨੱਪ ਨੱਪ ਕੇ ਵਿੱਚ ਪਾ ਕੇ ਜਿਹੜੀ ਟਿੱਕੀ ਕੱਢੀ ਆ ਉਹੀ ਟਿੱਕੀ ਉੱਤੇ ਲਾ ਕੇ ਤਾਂ ਉਹਦੇ ਤੇ ਤਾਰ ਲਪੇਟ ਦਿਓ, ਜਾਂ ਜਿਹੜੀ ਜਾਲੀ ਹੁੰਦੀ ਆ ਜਾਲੀ ਚੰਗੀ ਤਰ੍ਹਾਂ ਵਲੇਟ ਕੇ ਉਹਨੂੰ ਬੰਨ੍ਹ ਦਿਓ ਉਸ ਜੁੱਟ ਨੂੰ। 20 ਕਿਲੋ ਦੁੱਧ ਲੈਣਾ ਮੱਝ ਦਾ, ਮੱਝ ਦੇ ਦੁੱਧ ਵਿੱਚ ਉਹ ਜੁੱਟ ਨੂੰ ਛੱਡ ਦੇਣਾ, ਤਾਂ ਦੁੱਧ ਨੂੰ ਕਾੜਨਾ। ਜਦੋਂ ਦੁੱਧ ਦਾ ਖੋਆ ਬਣ ਗਿਆ, ਵਿੱਚ ਖੁਰਚਣਾ ਮਾਰੀ ਜਾਣਾ, ਜਦੋਂ ਖੋਆ ਬਣ ਗਿਆ ਤਾਂ ਇਸ ਜੁੱਟ ਨੂੰ ਵਿੱਚੇ ਹੀ ਖੋਲ ਕੇ ਤੋੜ ਕੇ ਮਿਕਸ ਕਰ ਦੇਣਾ, ਜਾਲੀ ਬਾਹਰ ਸਿੱਟ ਦਿਓ ਜੀ। ਸਾਰੀਆਂ ਦਵਾਈਆਂ ਇੱਕ ਜਾਨ ਮਿਕਸ ਕਰ ਦਿਓ ਇਸ ਖੋਏ 'ਚ। ਮਿਕਸ ਕਰਕੇ ਫਿਰ ਇਹਦੇ ਵਿੱਚ ਮਿਲਾਓ 1 ਕਿਲੋ ਦੇਸੀ ਘਿਓ 'ਚ ਭੁੰਨ ਦਿਓ ਇਸੇ ਖੋਏ ਨੂੰ। ਖੋਏ ਦੇ ਵਿੱਚ ਹੀ ਦੇਸੀ ਘਿਓ ਪਾ ਕੇ ਭੁੰਨ ਦਿਓ ਚੰਗੀ ਤਰ੍ਹਾਂ। ਭੁੰਨ ਕੇ ਫਿਰ ਇਹਨੂੰ ਰੱਖ ਦਿਓ। ਜਦੋਂ ਠੰਡਾ ਹੋ ਗਿਆ, ਕੋਸਾ ਜਿਹਾ ਰਹਿ ਗਿਆ, ਤਾਂ 1 ਕਿਲੋ ਸ਼ਹਿਦ ਪਾ ਦਿਓ ਜੀ। ਘਿਓ ਅੱਧਾ ਕਿਲੋ ਪਾ ਲਓ ਭਾਵੇਂ, ਸ਼ਹਿਦ 1 ਕਿਲੋ ਪਾ ਲਓ। ਸ਼ਹਿਦ 1 ਕਿਲੋ ਪਾ ਕੇ ਚੰਗੀ ਤਰ੍ਹਾਂ ਇੱਕ ਜਾਨ ਕਰਕੇ ਫਿਰ ਇਹਦੇ ਵਿੱਚ ਬਦਾਮ, ਅਖਰੋਟ, ਚਾਰੇ ਮਗਜ, ਸੌਗੀ, ਚਲਗੋਜ਼ਾ, ਵਰਕ ਚਾਂਦੀ ਦੇ ਪਾਓ 50 ਨਗ, 50 ਨਗ ਪਾਓ ਵਰਕ ਸੋਨਾ। ਇਹ ਜਿਹੜੇ ਬਦਾਮ ਅਖਰੋਟ ਇਹ ਪਾ ਦਿਓ 50-50 ਗ੍ਰਾਮ ਜਾਂ 100-100 ਗ੍ਰਾਮ ਪਾ ਦਿਓ, ਪੀਸ ਕੇ ਕੁੱਟ ਕੇ ਦਰੜ ਫਰੜ ਕਰਕੇ। ਫਿਰ ਇਹਨੂੰ ਵਰਕ ਲਾ ਕੇ ਚੰਗੀ ਤਰ੍ਹਾਂ ਕੱਚ ਦੇ ਜਾਂ ਚੀਨੀ ਮਿੱਟੀ ਦੇ ਭਾਂਡੇ 'ਚ ਸੰਭਾਲ ਕੇ ਰੱਖ ਲਓ। 1 ਤੋਂ 2 ਗ੍ਰਾਮ, ਜਾਣੀ ਕਿ ਅੱਧੇ ਚਮਚੇ ਤੋਂ ਲੈ ਕੇ 1 ਚਮਚੇ ਤੱਕ, ਅੱਧੇ ਚਮਚੇ ਤੋਂ 1 ਚਮਚੇ ਤੱਕ ਸਵੇਰੇ ਤੇ ਸ਼ਾਮ ਨੂੰ ਅੱਧਾ ਕਿਲੋ ਦੁੱਧ ਨਾਲ ਲਓ। ਮਣਾ ਮੂੰਹੀ ਤਾਕਤ, ਮਰਦਾਨਾ ਤਾਕਤ, ਸਪਰਮ ਘੱਟ ਆ, ਦਿਲ ਨਹੀਂ ਕਰਦਾ, ਇੰਦਰੀ ਸੁੰਗੜ ਜਾਂਦੀ ਆ, ਵੀਰਜ ਵਾਲੀ ਗ੍ਰੰਥੀ ਸੁੰਗੜ ਗਈ ਆ, ਮਸਾਨਾ ਕਮਜ਼ੋਰ ਆ, ਸਰੀਰ 'ਚ ਬਲ ਘਟ ਗਿਆ। ਮੈਂ ਸਲਾਹ ਦੇਵਾਂਗਾ ਕਿ ਜਿਨ੍ਹਾਂ ਦੀ ਉਮਰ 40 ਸਾਲ ਤੋਂ ਟੱਪ ਗਈ ਆ ਨਾ, ਉਹ ਤਾਂ ਬਣਾ ਕੇ ਖਾਓ ਖਾਓ, ਅੱਧੀ ਬਣਾ ਲਓ, ਜ਼ਰੂਰੀ ਨਹੀਂ ਆ ਸਾਰੀ ਬਣਾਉਣੀ, ਅੱਧੀ ਬਣਾ ਲਓ, ਚੌਥਾ ਹਿੱਸਾ ਬਣਾ ਲਓ, ਤਾਂ ਉਹਨਾਂ ਦੀ ਉਮਰ 10 ਸਾਲ ਹੋਰ ਵੱਧ ਜੂਗੀ। 10 ਸਾਲ ਹੋਰ ਮਰਦਾਨਾ ਤਾਕਤ ਨਾਲ ਉਹ ਰਹਿਣਗੇ। ਨਹੀਂ ਤਾਂ 40 ਪਲੱਸ ਜਾ ਕੇ ਵੈਸੇ ਹੀ ਸੁਸਤ ਹੋ ਜਾਂਦਾ ਬੰਦਾ, 50 ਪਲੱਸ ਤਾਂ ਕੋਈ ਵਿਰਲਾ ਮਾਈ ਦਾ ਲਾਲ ਹੀ ਨਿੱਤਰਦਾ, ਨਹੀਂ ਸਾਰੇ ਕਹਿ ਦਿੰਦੇ ਕਿ ਉਮਰ ਹੋ ਗਈ। ਪਰ ਮੈਂ ਦਾਅਵੇ ਨਾਲ ਕਹਿੰਦਾ ਕਿ ਇਹ ਨੁਸਖਾ ਤੁਸੀਂ ਜੇ ਬਣਾ ਕੇ ਖਾ ਲਿਆ ਤਾਂ ਤੁਸੀਂ 70 ਸਾਲ ਤੱਕ ਉਸੇ ਰੌਂ 'ਚ, ਉਸੇ ਐਨਰਜੀ 'ਚ, ਉਸੇ ਜਾਨ 'ਚ ਰਹੋਗੇ। ਨਿਗਾਹ ਸਹੀ ਰਹੂਗੀ, ਸਾਰਾ ਸਰੀਰ 9 ਬਰ 9 ਰਹੂਗਾ, ਆ ਨਿੱਕੀਆਂ ਮੋਟੀਆਂ ਬਿਮਾਰੀਆਂ ਨਹੀਂ ਲੱਗਦੀਆਂ, ਸਰੀਰ ਸ਼ੁੱਧ ਰਹੂਗਾ। ਜੇ ਆਪਾਂ DMC ਜਾਂ ਕਿਸੇ ਵੀ ਹਸਪਤਾਲ ਜਾ ਕੇ, ਕਿਸੇ ਵੀ ਹਸਪਤਾਲ ਜਾ ਸਕਦੇ ਆ, ਤਾਂ ਲੱਖ ਰੁਪਈਆ ਆਪਾਂ ਆਪਦੇ ਸਰੀਰ ਤੇ ਗਾਲਦੇ ਆ ਜਦੋਂ ਕੋਈ ਬਿਮਾਰੀ ਲੱਗ ਜਾਂਦੀ ਆ, ਤਾਂ ਉਦੋਂ ਚੰਗਾ ਕਿ ਯਾਰ 10-20 ਹਜ਼ਾਰ, 50,000 ਪਹਿਲਾਂ ਹੀ ਲਾ ਲਓ ਸਰੀਰ ਤੇ ਕਿ ਆਪਾਂ ਬਿਮਾਰ ਹੀ ਨਾ ਹੋਈਏ। ਸਾਲ 'ਚ ਇੱਕ ਵਾਰੀ ਆਪਦੇ ਸਰੀਰ ਵੱਲ ਵੀ ਧਿਆਨ ਦੇ ਦਿਆ ਕਰੋ। ਆਪਾਂ ਜਿਵੇਂ ਰੋਟੀ ਪਾਣੀ ਖਾਂਦੇ ਹਾਂ, ਹੁਣ ਸ਼ਰਾਬ ਪੀਣ ਵਾਲੇ ਸ਼ਰਾਬ ਤੇ, ਅਫੀਮ ਖਾਣ ਵਾਲੇ ਅਫੀਮ ਤੇ ਲਾ ਦਿੰਦੇ ਪੈਸੇ, ਚਿੱਟੇ ਵਾਲੇ ਚਿੱਟੇ ਤੇ ਲਾ ਦਿੰਦੇ, ਉਹ ਆਪਦੇ ਦਵਾ ਦਾਰੂ ਵਾਸਤੇ ਵੀ ਕੋਈ 40-50 ਹਜ਼ਾਰ ਰੁਪਈਆ ਸਾਲ 'ਚ ਇੱਕ ਵਾਰੀ ਲਾਇਆ ਕਰੋ, ਜ਼ਰੂਰੀ ਹੋ ਗਿਆ। ਹੁਣ ਜਿਹੜਾ ਉਸ ਤੋਂ ਅੱਗੇ ਇਹ ਤਾਂ ਤੁਹਾਨੂੰ ਦੱਸਤਾ ਸੀ ਮਾਜਨ ਖੋਆ ਬਣਾ ਲਿਆ। ਜਿਹੜਾ ਮੈਂ ਬਣਾ ਰਿਹਾ ਉਹ ਕੀ ਬਣਾ ਰਿਹਾ ਕਿ ਸਾਰੀਆਂ ਚੀਜ਼ਾਂ ਨੂੰ ਮੈਂ ਪੀਸ ਕੇ ਤੇ ਮੈਂ ਇਹਦੇ 'ਚ ਪਾ ਲਿਆ ਖਰਲ 'ਚ। ਹੁਣ ਮੈਂ ਇਹਦੇ ਵਿੱਚ ਮੈਂ ਇਹਦੇ ਵਿੱਚ ਪਾਨ ਦੇ ਪੱਤਿਆਂ ਦਾ ਰਸ, ਆ ਪਾਨ ਦੇ ਪੱਤੇ ਆ, ਜੂਸਰ ਨਾਲ ਜੂਸ ਕੱਢ ਕੇ ਇਹ ਜੂਸ ਪਾਇਆ ਵਿੱਚ। ਇਹ ਗੜਵੀ ਸੀਗੀ, ਇਹ ਗੜਵੀ ਇਹ ਥੋੜਾ ਥੋੜਾ ਕਰਕੇ ਮੈਂ ਪਾ ਰਿਹਾ ਤੇ ਇਹ ਕੱਲ ਪਰਸੋਂ ਦਾ ਮੈਂ ਲੱਗਾ ਥੋੜਾ ਥੋੜਾ ਪਾਈ ਜਾਂਦਾ, ਸੁੱਕੀ ਜਾਂਦਾ, ਹੋਰ ਪਾਈ ਜਾਂਦਾ। ਤਾਂ ਇਹਨੂੰ ਤਕਰੀਬਨ 200-400 ਪੱਤਿਆਂ ਦਾ ਰਸ ਦੇ ਦਿਓ। ਪਾਨ ਦੇ ਪੱਤਿਆਂ ਦੇ ਰਸ ਨਾਲ ਦਵਾਈ ਦੀ ਤਾਕਤ 100 ਗੁਣਾ ਵੱਧ ਜਾਂਦੀ ਹੈ। ਉਸ ਤੋਂ ਬਾਅਦ ਇਹਨੂੰ ਦੇਣੀ ਆਪਾਂ 50 ਗ੍ਰਾਮ ਸ਼ਿਲਾਜੀਤ ਨੂੰ ਪਾਣੀ 'ਚ ਘੋਲ ਕੇ ਉਹਦਾ ਕਾੜਾ ਦੇਣਾ। ਫਿਰ ਇਹਨੂੰ ਜੇ ਕਿਸੇ ਬੰਦੇ ਨੇ ਪਾਉਣੀ ਆ ਤਾਂ ਅਫੀਮ ਦਾ ਕਾੜਾ ਦੇ ਸਕਦੇ ਹੋ, ਜੇ ਨਹੀਂ ਪਾਉਣੀ ਤਾਂ ਕੋਈ ਗੱਲ ਨਹੀਂ, ਨਾ ਵੀ ਪਾਓ, ਫਿਰ ਵੀ ਵਧੀਆ ਦਵਾਈ। ਫਿਰ ਇਹਨੂੰ ਆਪਾਂ ਸ਼ਿਲਾਜੀਤ ਦਾ ਕਾੜਾ, ਫਿਰ ਇਹਨੂੰ ਧਤੂਰੇ ਦਾ ਕਾੜਾ ਵੀ ਦੇ ਸਕਦੇ ਹਾਂ, ਪੋਸਤ ਦਾ ਕਾੜਾ ਵੀ ਦੇ ਸਕਦੇ ਹਾਂ, ਉਨੀ ਐਨਰਜੀ ਜ਼ਿਆਦਾ ਬਣਦੀ ਆ। ਅਦਰਕ ਦਾ ਕਾੜਾ ਵੀ ਦੇ ਸਕਦੇ ਹਾਂ, ਗਲੋ ਦਾ ਕਾੜਾ ਵੀ ਦੇ ਸਕਦੇ ਹਾਂ। ਮੈਂ ਫਿਲਹਾਲ ਪਾਨ ਦੇ ਪੱਤੇ ਤੇ ਧਤੂਰੇ ਦਾ ਕਾੜਾ ਦੇਊਂਗਾ ਤੇ ਅਦਰਕ ਦਾ ਰਸ ਦਾ ਕਾੜਾ ਦੇਊਂਗਾ। ਇੱਕ ਗੋਲੀਆਂ ਇਹਦੀਆਂ ਗੋਲੀਆਂ ਬਣਨੀਆਂ, ਇੱਕ ਗੋਲੀ ਸਵੇਰੇ ਤੇ ਇੱਕ ਸ਼ਾਮ ਨੂੰ ਦੁੱਧ ਨਾਲ ਲਓ, ਨਾਲ ਇੱਕ ਇੱਕ ਕੈਪਸੂਲ ਅਸ਼ਵਗੰਧਾ ਲਓ ਤੇ ਪੁਨਰਵਾਦੀ ਮੰਡੂਰ ਲੈ ਲਓ ਜਾਂ ਤੁਸੀਂ ਚੰਦਰਪ੍ਰਭਾ ਵੱਟੀ ਜ਼ਰੂਰ ਲਓ। ਤਾਂ ਇਹ ਸਾਰੀਆਂ ਜਿਹੜੀਆਂ ਦਵਾਈਆਂ ਇਹ ਸਰੀਰ ਨੂੰ ਰਿਸ਼ਟ ਪੁਸ਼ਟ ਤੰਦਰੁਸਤ ਕਰਦੀਆਂ। ਮੈਨੂੰ ਆਮ ਹੀ ਬੰਦੇ ਕਹਿ ਦਿੰਦੇ ਤੂੰ ਦੱਸਦਾ ਨਹੀਂ ਕਿੱਥੋਂ ਦਾ ਰਹਿਣ ਵਾਲਾ। ਮੈਂ ਵੀਰੇ ਫਿਰੋਜ਼ਪੁਰ ਸ਼ਹਿਰ, ਅਫਸਰ ਕਲੋਨੀ, ਕੋਠੀ ਨੰਬਰ 46 ਨੇੜੇ ਗੌਰਮੈਂਟ ਗਰਲ ਸਕੂਲ ਕੁੜੀਆਂ ਨਾ, ਗੌਰਮੈਂਟ ਗਰਲ ਸਕੂਲ ਤੇ ਸ਼ਹੀਦ ਭਗਤ ਸਿੰਘ ਸਟੇਡੀਅਮ ਦੀ ਮੈਂ ਬੈਕ ਸਾਈਡ ਮਗਰਲੇ ਪਾਸੇ ਮੈਂ ਰਹਿੰਦਾ। ਸੋ ਬੇਨਤੀ ਆ ਕਿ ਤੁਸੀਂ ਆਪਦੇ ਵੈਦ ਆਪ ਬਣੋ। ਬਹੁਤ ਸਾਰੇ ਸਾਡੇ ਖੇਤਰ ਦੇ ਵਿੱਚ ਵੈਦ ਠੱਗ ਬੈਠੇ ਆ, ਜਿਨ੍ਹਾਂ ਦੀਆਂ ਗੱਲਾਂ ਬਹੁਤ ਮੋਮੋ ਠੱਗਣੀਆਂ, ਤੁਹਾਨੂੰ ਉਹ ਬਹੁਤ ਵੱਡੇ ਵੱਡੇ ਸਬਜ਼ ਬਾਗ ਵੀ ਦਿਖਾ ਦੇਣਗੇ। ਸੋ ਆਪਦੇ ਵੈਦ ਆਪ ਬਣੋਗੇ ਤਾਂ ਵਧੀਆ। ਅੱਜ ਕੱਲ੍ਹ ਗੂਗਲ ਆਂਟੀ ਸਭ ਤੋਂ ਬੈਸਟ ਆ। ਜਿੰਨੀਆਂ ਦਵਾਈਆਂ ਮੈਂ ਦੱਸੀਆਂ ਸਭ ਦਾ ਪੜ੍ਹੋ, ਨਾ ਪੜ੍ਹੋ ਉਹਦੇ ਬੈਨੀਫਿਟ ਪੜ੍ਹੋ, ਤੁਹਾਨੂੰ ਸਭ ਚਾਨਣ ਹੋ ਜਾਊਗਾ। ਉਹਨਾਂ ਦੇ ਰੇਟ ਪੜ੍ਹੋ ਤਾਂ ਵੀ ਚਾਨਣ ਹੋ ਜਾਊਗਾ। ਸੋ ਬੇਨਤੀ ਆ ਕਿ ਆਪਦੇ ਵੈਦ ਆਪ ਬਣੋ। ਮੇਰੇ ਕੋਲ ਤੁਸੀਂ ਆ ਸਕਦੇ ਹੋ। ਇੰਨੇ ਬੰਦਿਆਂ ਨਾਲ ਗੱਲ ਕਰਨ ਕੋ ਖਾਲਾ ਜੀ ਦਾ ਵਾੜਾ ਨਹੀਂ ਭਾਜੀ। ਸੋ ਸ਼ੁੱਕਰਵਾਰ ਤੇ ਮੰਗਲਵਾਰ 2 ਵਜੇ ਤੋਂ ਮਗਰੋਂ ਮੈਂ ਬੈਠਦਾ ਹਰ ਰੋਜ਼। ਜੀ ਆਇਆਂ ਨੂੰ, ਜਦੋਂ ਮਰਜ਼ੀ ਆਓ। ਸਤਿ ਸ਼੍ਰੀ ਅਕਾਲ ਜੀ।